ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ।
ਪਰੇ ਰਹੋ।
ਅੱਜ ਕਿਸਾਨ ਵੀਰੋ ਪਹੁੰਚੇ ਆ ਪਿੰਡ ਸੈਦੋ। ਸੈਦੋ ਪਿੰਡ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਬਰਵਾਲਾ ਚੀਮਾ, ਦੁਬਲੀ, ਜੋੜ ਸਿੰਘ ਵਾਲਾ ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਜਦੋਂ ਆਪਾਂ ਹਰੀਕੇ ਪੱਤਣ ਤੋਂ ਖਾਲੜਾ ਭਿੱਖੀਵਿੰਡ ਰੋਡ ਆਉਣੇ ਆ ਤੇ ਰਸਤੇ ਵਿੱਚ ਸੰਗਵਾਂ ਅੱਡਾ ਆਉਂਦਾ। ਇੱਕ ਵੱਡੇ ਸਭਰਾ ਪਿੰਡ ਦਾ ਦੋਸਤੋ ਅੱਡਾ ਆਉਂਦਾ, ਉਸ ਤੋਂ ਅਗਲਾ ਜਿਹੜਾ ਅੱਡਾ ਪਿੰਡ ਸੰਗਵਾਂ ਦਾ। ਸੰਗਵਾਂ ਪਿੰਡ ਤੋਂ ਇੱਕ ਵਿੱਚੋਂ ਦੀ ਸੜਕ ਜਿਹੜੀ ਪਿੰਡ ਸੈਦੋ ਆਉਂਦੀ ਆ, ਤੇ ਸੰਗਵਾਂ ਸੈਦੋ ਪਿੰਡ ਬਿਲਕੁਲ ਨੇੜੇ ਨੇੜੇ ਆ, ਨਾਲ ਲੱਗਦੇ ਪਿੰਡ ਆ। ਤੇ ਵੀਰ ਪੰਜਾਬ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ। ਬੇਸ਼ੱਕ ਵੀਡੀਓ ਆਪਣੀ ਪਹਿਲੀ ਐ ਇਸ ਘਰੋਂ, ਪਰ ਕੰਮ ਜਿਹੜਾ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ ਪੁਰਾਣਾ ਹੈ। ਸੋ ਬਾਕੀ ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਆਪਣਾ ਬਣਾ ਕੇ ਰੱਖ ਲਿਓ, ਠੀਕ ਹੈ ਜੀ। ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਪੰਜ ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਤਿੰਨ ਮੱਝਾਂ ਦਿਖਾਵਾਂਗੇ ਦਾ ਦਾਰੂ ਪਸ਼ੂ, ਤਿੰਨ ਮੱਝਾਂ ਨੇ ਤੇ ਦੋ ਕੱਟੇ ਆ, ਦੋ ਮਾਲੀ ਆ। ਇੱਕ ਕੱਟਾ ਖੀਰਾ ਦੋਸਤੋ, ਇੱਕ ਦੋਂਦਿਆਂ ਦੇ ਵਿੱਚ ਕੱਟਾ, ਦੋਂਦੇ ਦੰਦ ਹਜੇ ਚੱਕੇ ਆ ਕੱਟੇ ਨੇ। ਮਾਲੀ ਬਹੁਤ ਵਧੀਆ, ਚੰਗੇ ਸੋਹਣੇ ਕੱਦ ਕਾਠ ਵਾਲਾ। ਤੇ ਦੋ ਮੱਝਾਂ ਗੱਭਣ ਤਿਆਰੀ ਵਾਲੇ ਪਸ਼ੂ ਆ ਦੋਸਤੋ, ਤੇ ਇੱਕ ਤਿੱਲੜ ਮੱਝ ਵਿਖਾਵਾਂ ਵਿਖਾਵਾਂਗੇ ਤੁਹਾਨੂੰ ਆਪਾਂ ਲਾਸਟ ਦੇ ਵਿੱਚ, ਠੀਕ ਹੈ ਜੀ, ਸੂਈ ਸਵਾਈ ਆ। ਇਹ ਟੋਟਲ ਪੰਜ ਨਗ ਹੋਣਗੇ। ਪੰਜਾਂ ਨਗਾਂ ਦੀ ਡਿਟੇਲ ਵੀਰ ਪੰਜਾਬ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਸਾਰੇ ਕਿਸਾਨ ਫਾਰਮਰ ਵੀਰ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਪੰਜਾਬ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਪੰਜਾਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ ਸੰਧੂ ਸਾਹਿਬ।
ਹੋਰ ਵੀਰੇ ਠੀਕ ਠਾਕ ਹੈ?
ਵਧੀਆ ਵਧੀਆ ਸਾਹਿਬ।
ਲੈ ਵੀ ਪੰਜਾਬ, ਪਸ਼ੂ ਵੈਸੇ ਤੁਹਾਡਾ ਕਿੱਤਾ ਦਾ ਬੜਾ ਪੁਰਾਣਾ, ਪਰ ਵੀਡੀਓ ਆਪਣੀ ਪਹਿਲੀ ਅੱਜ।
ਹਾਂਜੀ, ਵੀਡੀਓ ਪਹਿਲੀ ਭਾਜੀ।
ਹਾਂ, ਪਸ਼ੂ ਆਉਂਦੇ ਰਹਿੰਦੇ ਇਸੇ ਤਰ੍ਹਾਂ ਹੀ ਆਪਣੇ ਕੋਲ ਪੰਜ ਚਾਰ ਨਗ ਜਿਹੜੇ ਹੁੰਦੇ ਆ ਕਿੱਲੇ ਦੇ ਉੱਪਰ।
ਡੇਲੀ ਹੁੰਦੇ, ਡੇਲੀ ਭਾਜੀ।
ਠੀਕ ਹੈ ਜੀ। ਵਹਿੜਾ ਹੋਣ ਚਾਹੇ ਮੱਝਾਂ ਹੋਣ, ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਆ।
ਹਾਂਜੀ ਹਾਂਜੀ, ਗਾਵਾਂ ਵੀ ਲਈਦੀਆਂ।
ਠੀਕ ਹੈ ਜੀ। ਤੇ ਗਾਂ ਜਿਵੇਂ ਸਿਆਲ ਸਿਊਲ ਆ ਚੱਲਿਆ ਤੇ ਗਾਂ ਕੋ ਚੰਗੀ ਚੁੰਗੀ ਵੀ ਲੈਂਦੇ ਵਧੀਆ।
ਚੰਗੀ ਗਾਂ ਸੱਠ ਪੈਂਹਠ ਸੱਤਰ ਦਾ ਹੀ।
ਠੀਕ ਹੈ ਜੀ।
ਹਾਂਜੀ।
ਅੱਛਾ ਪੰਜਾਬ ਵੀਰੇ, ਅੱਜ ਜਿੱਦਾਂ ਆਪਾਂ ਜ਼ਿਕਰ ਕੀਤਾ, ਟੋਟਲ ਆਪਣੇ ਕੋਲ ਮਹੀਂ ਜਿਹੜੀਆਂ ਤਿੰਨ ਮੱਝਾਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਗੱਭਣ ਤਿਆਰੀ ਵਾਲੀਆਂ ਤੇ ਇੱਕ ਤਿੱਲੜ ਮੱਝ ਸੂਈ ਆ।
ਇੱਕ ਸੂਈ ਸਵਾਈ ਭਾਜੀ। ਹਾਂਜੀ।
ਦੋ ਮਾਲੀ ਦਿਖਾਉਣੇ ਆ।
ਹਾਂਜੀ।
ਠੀਕ ਹੈ ਜੀ। ਤੇ ਸ਼ੁਰੂਆਤ ਵੀਰ ਪੰਜਾਬ ਇੱਥੋਂ ਕਰ ਲਾਂਗੇ, ਇੱਕ ਜਿਹੜੀ ਆਪਣੇ ਕੋਲ ਢੇਲੀ ਮਹਿ ਆ, ਇੱਥੋਂ ਸ਼ੁਰੂ ਹੋ ਜਾਂਦੇ ਆ ਆਪਾਂ।
ਹਾਂਜੀ।
ਸੂਆ ਕਿੰਨਵਾਂ ਸੂੰਦੀ ਹੈ, ਦਿਨ ਕਿੰਨੇ ਕੁ ਬਾਕੀ ਹੈ ਜੀ?
ਇਹ ਸੂਆ ਸੰਧੂ ਸਾਹਿਬ ਦੂਜਾ, ਦਿਨ ਲੈ ਜਾਓ ਕੋਈ ਵੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਸੂਆ ਦੋਸਤੋ ਸੈਕਿੰਡ ਆ, ਦੂਜਾ ਸੂਆ ਸੂਣੀ ਆ। ਵੀਹ ਕੁ ਦਿਨ ਹਜੇ ਘੱਟੋ ਘੱਟ, ਦਸ ਕੁ ਦਿਨ ਬਾਰਾਂ ਕੁ ਦਿਨ ਆਈਡੀਆ ਲੱਗਦਾ ਕਿ ਲੈ ਜੂ ਵੀਹ ਕੁ ਦਿਨ?
ਨਹੀਂ, ਵੀਹ ਆਂਦੇ ਨਾਲ ਰੱਖੋ, ਵੀਹ ਦਿਨ ਆਂਦੇ ਉਹਨਾਂ ਆਖਿਆ।
ਅੱਛਾ ਜੀ।
ਹਾਂਜੀ।
ਕਈ ਉਹਨਾਂ ਲਿਖਤੀ ਤੌਰ ਵਾਲੇ ਲਿਖੇ ਹੁੰਦੇ ਨਾ ਪਿੱਛੋਂ ਜਿੱਥੋਂ ਆਪਾਂ।
ਹਾਂਜੀ, ਉਹਨਾਂ ਪੰਦਰਾਂ ਆਪਾਂ ਵੀਹ ਦੇ ਦੇ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਆ ਦੋਸਤੋ ਵੈਸੇ ਪੰਦਰਾਂ ਤੋਂ ਵੀਹ ਕੁ ਦਿਨ ਅਪਰੋਕਸੀਮੇਟਲੀ ਕੋਈ ਟੋਟਲ ਤੁਸੀਂ ਸਮਾਂ ਮੰਨ ਕੇ ਸੌਦਾ ਕਰ ਲਿਓ, ਪੰਦਰਾਂ ਤੋਂ ਵੀਹ ਦਿਨ, ਠੀਕ ਹੈ ਜੀ। ਤੇ
ਦੁੱਧ ਦੀ ਗਾਰੰਟੀ ਬੜੀ ਦਿੱਤੀ ਸੰਧੂ ਸਾਹਿਬ ਉਹਨਾਂ ਚੌਦਾਂ ਪੰਦਰਾਂ ਕਿਲੋ ਦੀ, ਪਿਓਰ ਮੋਰਾ ਜੋ।
ਅੱਛਾ ਜੀ, ਠੀਕ ਹੈ ਜੀ।
ਤੇ ਬਾਕੀ ਨਾਲ ਦੀ ਨਾਲ ਦੋਸਤੋ ਮੋਰਾ ਬਰੀਡ ਦੇ ਵਿੱਚ ਵੀ ਕੋਈ ਵੀਰ ਮੰਨ ਲਏ, ਠੀਕ ਹੈ ਜੀ, ਨਾਲ ਦੀ ਨਾਲ ਢੇਲੀ ਆ, ਠੀਕ ਹੈ ਜੀ। ਸੋ ਕਾਫੀ ਵੀਰ ਲਾਈਕ ਕਰਦੇ ਆ, ਪਸੰਦ ਕਰਦੇ ਆ, ਪਤਲੇ ਪਿੰਡੇ ਦੀ ਆ ਬਿਲਕੁਲ। ਤੇ ਵੀਰ ਪੰਜਾਬ ਬਾਕੀ ਤਿੱਪਣ ਤਪਾਉਣ ਕਿਸੇ ਰਕਮ ਦਾ ਕੋਈ ਮਸਲਾ, ਭਾਰ ਪਿੱਛੇ ਦਾ ਕਿਸੇ ਰਕਮ ਦਾ ਕੋਈ?
ਭਾਜੀ ਉਹ ਗਾਰੰਟੀ ਹੋ ਗਈ ਆਪਣੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇੱਕ ਵਾਰੀ ਬਾਡੀ ਸਟਰਕਚਰ ਆਪਾਂ ਤੁਹਾਨੂੰ ਪੂਰਾ ਦਿਖਾ ਦਿੰਨੇ ਆ। ਸੈਕਿੰਡ ਟਾਈਮਰ ਆ ਝੋਟੀ, ਪਹਿਲੇ ਸੂਬੇ ਚੰਗਾ ਦੁੱਧ ਚਵਾ ਗਈ ਸੀਗੀ। ਤੇ ਬਾਕੀ ਲੜ ਲੁੜ ਤੋਂ ਤੁਸੀਂ ਨਾਰਮਲ ਜਿਹੜੀ ਜੱਜਮੈਂਟ ਕਰ ਲਓਗੇ, ਲੜ ਲੁੜ ਕਾਫੀ ਜ਼ਿਆਦਾ ਆ ਲੇਵੇ ਦੇ ਵਿੱਚ। ਥਣ ਪੂਰਾ ਹੱਥੀ ਚਵਾਈ ਵਾਲਾ ਨੋਕ ਵਾਲਾ ਥਣ ਆ, ਠੀਕ ਆ। ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਆਹ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਜਿੱਡੇ ਕੱਦ ਕਾਠ ਵਾਲੀ ਆ ਦੋਸਤੋ, ਕੱਦ ਕਾਠ ਦੀ ਗੱਲ ਕਰੀਏ ਤੇ ਮੀਡੀਅਮ ਹਾਈਟ ਵੀ ਕੋਈ ਭਰਾ ਮੰਨ ਲਏ, ਠੀਕ ਆ ਜੀ। ਸਿੰਗਲ ਹੱਡੀ ਵਿੱਚ ਆ ਤੇ ਸਿੰਗ ਫਿਕਸ ਆ, ਢੇਲੀ ਆ, ਠੀਕ ਆ ਜੀ। ਪੰਜਾਬ ਖੋਲ ਕੇ ਵੀਰ ਕਰੀਏ ਮਾੜਾ ਜਿਹਾ ਸਾਹਮਣੇ ਇੱਧਰ। ਹਾਂਜੀ, ਤੋਰ ਲਈਏ ਜੀ। ਲਓ ਜੀ, ਬਖਾਲਾ ਜਿਹੜਾ ਦੋਸਤੋ ਪੱਧਰ ਆ, ਇੱਕ ਸਾਰ ਲੇਵਾ ਬਖਾਲਾ ਬਿਲਕੁਲ, ਤੇ ਸਪੇਸ ਵੰਡ ਚੰਗੀ ਆ ਆਪਸੀ ਥਣਾਂ ਦੀ, ਠੀਕ ਹੈ ਜੀ। ਸੋ ਵੇਨ ਵੀ ਦੋ ਪਾਸੇ ਮੋਟੀਆਂ ਨੇ, ਠੀਕ ਹੈ ਜੀ। ਮਿਲਕ ਵੇਨ ਆਪਾਂ ਕਹਿ ਦਿੰਦੇ ਹਾਂ ਵੀ ਦੋ ਪਾਸੇ ਮੋਟੀਆਂ ਮਿਲਕ ਵੇਨ ਨੇ। ਹੈ ਠੰਡੀ ਧੀਰੀ ਆ, ਸੀਲ ਸਾਊ ਆ, ਨਾਲੇ ਹੈ ਵੀ ਇੱਕ ਰੰਗ ਆ, ਠੀਕ ਹੈ ਜੀ, ਬਲੈਕ ਇੱਕ ਰੰਗ ਆ। ਤੇ ਆਹ ਦੇਖੋ ਜੀ, ਬਹੁਤ ਖੂਬਸੂਰਤ, ਠੀਕ ਆ ਜੀ। ਸੋ ਕਾਫੀ ਵੀਰ ਡਿਮਾਂਡ ਕਰਦੇ ਆ ਢੇਲੀਆਂ ਮੱਝਾਂ ਝੋਟੀਆਂ ਖਰੀਦਣ ਦੀ, ਤੇ ਕਈ ਵੀਰ ਮੀਣੀਆਂ ਦੇ ਸ਼ੌਕੀਨ ਆ, ਢੇਲੀਆਂ ਦੇ ਸ਼ੌਕੀਨ ਆ, ਤੇ ਬਿਲਕੁਲ ਤੁਹਾਡੇ ਸਾਹਮਣੇ ਆ।
ਸੰਧੂ ਸਾਹਿਬ ਸਿੰਘ ਨੇ ਵਧਣੇ ਤੇ
ਆ ਦੇਖੋ, ਠੀਕ ਹੈ ਵੀਰੇ, ਠੀਕ ਆ। ਅੱਛਾ ਪੰਜਾਬ ਇਹਦੀ ਡਿਮਾਂਡ ਵੀਰੇ ਕੀ ਕਰਦਾ, ਕਿੱਥੋਂ ਤੱਕ ਦੇ ਦੇਣੀ ਆਪਾਂ?
ਵੀਰ ਜੀ ਡਿਮਾਂਡ ਦਾ ਜੀ ਇੱਕ ਪੰਦਰਾਂ ਕਰਦੇ ਆਪਾਂ।
ਓਕੇ, ਇੱਕ ਪੰਦਰਾਂ ਡਿਮਾਂਡ ਆ, ਲੈਣ ਦੇਣ
ਹਾਂਜੀ ਹਾਂਜੀ, ਹਾਂ ਨਾ ਇੱਕ ਦਸ ਦੀ ਦੇ ਦਾਂਗੇ, ਮਾਨਤਾਨ ਕਰਦਾ ਜ਼ਰੂਰ ਵੀਰ ਆਇਆਂ ਦਾ।
ਇੱਕ ਦਸ ਦੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਮਾਣ ਤੁਹਾਨੂੰ ਜੂਗਾ, ਇੱਕ ਪੰਦਰਾਂ ਡਿਮਾਂਡ ਕੀਤੀ ਹੈ ਵੀਰ ਨੇ। ਸੋ ਵੈਸੇ ਢੇਲੀਆਂ ਤੇ ਜਿਹੜੇ ਦੋਸਤੋ ਮੀਣੀਆਂ ਢੇਲੀਆਂ ਤੇ ਡਿਮਾਂਡ ਚਾਹੇ ਮੁੱਲ ਪਸ਼ੂ ਦਾ ਮੰਗਿਆ ਜਾਂਦਾ, ਠੀਕ ਹੈ ਜੀ, ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ। ਬਾਕੀ ਸਫਾਈਆਂ ਸਫੂਈਆਂ ਵਾਲੀ ਆ ਕਰਮਾਂ ਵਾਲੀ, ਥੱਲਿਓਂ ਤੁਸੀਂ ਇੱਕ ਜੱਜਮੈਂਟ ਕਰ ਲਓਗੇ ਵੀ ਦਸਾਂ ਪੰਦਰਾਂ ਪੰਦਰਾਂ ਦਿਨਾਂ ਦੇ ਵਿੱਚ ਕਾਫੀ ਚੰਗੀ ਖੁੱਲੂਗੀ, ਠੀਕ ਆ ਜੀ। ਸੋ ਬਖਾਲਾ ਕਾਫੀ ਜ਼ਿਆਦਾ ਢਿੱਲਾਂ ਢੁੱਲਾਂ ਦੇ ਵਿੱਚ
ਸੰਧੂ ਸਾਹਿਬ ਫੁੱਟ ਫੁੱਟ ਬਾਹਰ ਆਉਗੀ ਸਾਰੀ, ਇਹ ਢਿੱਲਾਂ ਢੁੱਲਾਂ ਬਹੁਤ ਪਈਆਂ।
ਕੱਦ ਕਾਠ ਚੰਗਾ।
ਠੀਕ ਹੈ। ਇੱਧਰ ਸੈਕਿੰਡ ਨੰਬਰ ਤੇ ਵੀਰ ਪੰਜਾਬ ਆ ਜਾਈਏ ਆਪਣੇ ਕੋਲ ਤੇ ਇੱਕ ਨੀਲੀ ਦੇ ਵਿੱਚ ਆਹ ਨਗੀਨਾ ਖੜਾ, ਇਹ ਗੱਭਣ ਆ ਗਈ ਇਹ ਵੀ।
ਵੀਰ ਜੀ, ਇਹ ਵੀ ਗੱਭਣ ਹੈ। ਹਾਂਜੀ,
ਕਿੰਨੇ ਕੁ ਸਮੇਂ ਦੀ ਕੱਚੀ ਅਜੇ?
ਇਹ ਕੋਈ ਪੱਚੀ ਤੋਂ ਤੀਹ ਦਿਨ ਦੇ ਅੰਦਰ ਹੈਗੀ ਆ, ਮਹੀਨਾ ਹੀ ਗਿਣੋ ਭਾਵੇਂ।
ਠੀਕ ਹੈ ਜੀ। ਲਓ ਦੋਸਤੋ, ਪੰਜੀਆਂ ਤੀਹਾਂ ਦਿਨਾਂ ਦੀ ਜਿਹੜੀ ਅਜੇ ਕੱਚੀ ਆ,
ਉਹਨਾਂ ਦੇ ਆਪਾਂ ਨੂੰ ਵੀਹਾਂ ਦਿਨਾਂ ਹੀ ਕਿਹਾ ਆਪਾਂ, ਪਰ ਮਹੀਨਾ ਗਿਣ ਕੇ ਲਈ।
ਤੇ ਪੰਜ ਚਾਰ ਦਿਨ ਆਪਾਂ ਆਪਦੇ ਵੈਸੇ ਆਪਾਂ ਅੰਦਾਜ਼ੇ ਨਾਲ ਵੱਧ ਹੀ ਦੱਸਣ ਡਏ ਆ।
ਹਾਂਜੀ ਹਾਂਜੀ, ਉੱਤੇ ਵੀ ਖੜ ਸਕਦੇ ਡੰਗਰ। ਹਾਂਜੀ ਹਾਂਜੀ,
ਤੇ ਲਓ ਵੀ ਭਰਾਵੋ, ਇੱਕ ਪੂਰੀ ਜੰਮੀ ਪਲੀ ਤੁਹਾਨੂੰ ਇੱਕ ਮੱਝ ਦਿਖਾਉਣੇ ਆਪਾਂ, ਠੀਕ ਆ ਜੀ। ਤੇ ਸੂਆ ਵੈਸੇ ਦੂਜਾ ਹੋਊਗੀ ਤੀਜਾ?
ਨੀਲੀਆਂ ਚ ਆਉਂਦੀ ਆ। ਉਹਨਾਂ ਦੂਜਾ ਕਾ ਆਪਦੀ ਵੀਰ ਸਮਝ ਕਰ ਲੈਣ, ਤੀਜਾ ਗਿਣ ਲਓ ਕੋਈ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚਾਹੇ ਕੋਈ ਦੂਜਾ ਮੰਨ ਲਏ ਭਰਾ, ਠੀਕ ਆ ਜੀ, ਬਾਕੀ ਚਿਹਰੇ ਮੋਹਰੇ ਤੋਂ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ, ਕੋਈ ਤੀਜਾ ਸੂਆ ਸਮਝ ਲੈ, ਠੀਕ ਆ ਜੀ। ਬਾਹਲਾ ਫਰਕ ਨਹੀਂ ਪੈਂਦਾ ਵੈਸੇ, ਚਿਹਰੇ ਮੋਹਰੇ ਤੋਂ ਮਹਾਂਦਰੇ ਤੋਂ ਦੂਜੇ ਹੀ ਲੱਗਦੀ ਹੈ, ਪਰ ਤੀਜਾ ਵੀ ਕੋਈ ਭਰਾ ਮੰਨ ਲਏ, ਠੀਕ ਆ।
ਨੀਲੀਆਂ ਚ ਆਉਂਦੀ ਨਾਲੇ।
ਤੇ ਨੀਲੀ ਦੀ ਜਿਹੜੀ ਦੋਸਤੋ ਇਹ ਝੋਟੀ ਕਹਿ ਲਓ ਚਾਹੇ ਮੱਝ ਕਹਿ ਲਓ, ਨੀਲੀ ਦੇ ਵਿੱਚ ਆ, ਠੀਕ ਆ ਜੀ। ਅੰਗ ਪੈਰ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿੰਨੇ ਆ। ਮਗਰਲੇ ਖੁਰ ਤੋਂ ਪਿਆ, ਠੀਕ ਆ ਜੀ। ਆ ਤੁਸੀਂ ਵੇਖੋਗੇ ਮਗਰਲੇ ਖੁਰ ਤੋਂ ਪਿਆ, ਹਵਾਨੇ ਲੇਵੇ ਤੇ ਨਿਸ਼ਾਨ ਦਾਗ, ਤੇ ਅੱਖ ਬਿੱਲੀ ਮਣਕੀ ਆ, ਠੀਕ ਆ ਜੀ।
ਅੱਖ ਬਿੱਲੀ ਆ।
ਅੱਖ ਬਿੱਲੀ ਮਣਕੀ ਆ, ਮੱਥੇ ਬੱਲ ਆ, ਕਰੋ ਚੈੱਕ। ਠੀਕ ਹੈ। ਅੱਛਾ ਪੰਜਾਬ, ਲੋਕਲੋਂ ਜੇਕਰ ਆਪਾਂ ਲੋਕਲ ਹੀ ਖਰੀਦੀ ਆ ਤਕਰੀਬਨ, ਕੋਈ ਪਿੱਛੋਂ ਮਾਲੀ ਮੂਲੀ ਤੋਂ ਬਣੀ, ਨੀਲੀ ਤੋਂ ਬਣੀ ਹੈ ਜਾਂ ਕੋਈ ਟੀਕਾ ਟੂਕਾ ਕੋਈ ਵੀ ਨੀਲੀ ਦੇ ਭਰਾਇਆ?
ਨਹੀਂ, ਟੀਕਾ ਦਾ ਚੰਗਾ ਭਰਾ ਨੀਲੀ ਦਾ। ਹਾਂ, ਟੀਕਾ ਨੀਲੀ ਦਾ ਭਰਾ ਨਾ, ਸਰਕਾਰੀ ਟੀਕੇ ਦਾ ਭਰਾਈ ਨਾ।
ਚਲੋ ਇੱਕ ਇਹ ਥੋੜਾ ਪੁੱਛਣ ਦਾ ਹੋ ਜਾਂਦਾ, ਸ਼ੋਰ ਹੋ ਜਾਂਦਾ ਵੀ ਬੱਚਾ ਬੁੱਚਾ ਚਾਹੇ ਮੇਲ ਆ ਜੇ ਫੀਮੇਲ ਆ ਜੇ, ਉਹ ਤਾਂ ਬਾਅਦ ਦੀ ਗੱਲ ਵੀ ਚਲੋ ਨੀਲੀ ਦਾ ਕਿਸੇ ਵੀਰ ਦੇ ਘਰੇ ਬੱਚਾ ਚੰਗਾ ਆ ਜਾਊਗਾ।
ਨਹੀਂ ਨਹੀਂ, ਪੁੱਛਿਆ ਆਪਾਂ। ਹਾਂਜੀ ਹਾਂਜੀ, ਨਾ ਨਾ, ਟੀਕਾ ਨੀਲੀ ਦਾ ਭਰਾ ਆਪਾਂ ਚੰਗਾ ਸਰਕਾਰੀ।
ਠੀਕ ਹੈ, ਠੀਕ ਹੈ। ਅੱਛਾ ਵੀਰ, ਮੰਨ ਲਓ ਵੀ ਅਜੇ ਪੱਚੀਆਂ ਦਿਨਾਂ ਦੀ ਮਹੀਨੇ ਦੀ ਕੱਚੀ ਆ, ਤਿੱਪਣ ਤੁੱਪਣ ਦੀਆਂ ਓਕੇ ਰਿਪੋਰਟ?
ਬਹੁਤ ਜ਼ਿਆਦਾ ਜੀ, ਸ਼ਹਿਦ ਆਉਂਦਾ ਖੱਟਾ।
ਠੀਕ ਹੈ ਜੀ। ਤਾਂ ਦੋਸਤੋ ਤਿੱਪਣ ਸ਼ਹਿਦ ਹੀ ਆਉਂਦਾ ਤਕਰੀਬਨ, ਹਜੇ ਦਿਨ ਖੁੱਲੇ ਡੁੱਲੇ ਪਏ ਆ, ਠੀਕ ਹੈ ਜੀ।
ਭਾਰ ਪਿੱਛੇ ਦੀ ਇਹਦੀ ਗਰੰਟੀ ਆਪਣੀ।
ਭਾਰ ਪਿੱਛੇ ਦੀ ਪੂਰੀ ਗਰੰਟੀ ਤਸੱਲੀ ਆ। ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ, ਤੇ ਬਾਕੀ ਸੁਨੱਖੀ ਬਹੁਤ ਜ਼ਿਆਦੀ ਆ ਦੋਸਤੋ, ਸੋਹਣੀ ਆ, ਸੂਰਤ ਸਰਤ ਬਹੁਤ ਜ਼ਿਆਦੀ ਵਧੀਆ। ਕਿਸੇ ਵੀਰ ਨੇ ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਆ ਵੀ ਜੇਕਰ ਨੀਲੀ ਦਾ ਪਸ਼ੂ ਇਹੋ ਜਿਹਾ ਨਿਕਲਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਬੁੱਚੇ ਚੰਗੇ ਤੁਸੀਂ ਲੈ ਸਕਦੇ ਜੇ। ਮਾਰਕਿੰਗ ਦੇ ਵਿੱਚ ਬੱਚੇ ਦਿਓ ਕਰਮਾਂ ਲਈ, ਠੀਕ ਹੈ ਜੀ, ਕਿਉਂਕਿ ਨਿਸ਼ਾਨੀਆਂ ਨਿਸ਼ੂਨੀਆਂ ਬਹੁਤ ਜ਼ਿਆਦੀਆਂ ਸੋਹਣੀਆਂ ਲੱਗੀਆਂ। ਤੇ ਚੌੜਾ ਪਿੱਠ ਪੁੜਾ, ਹੈਵੀ ਬਾਡੀ weight ਆ, ਪੂਰੇ ਵਜਨ ਲੋਡ ਦੇ ਵਿੱਚ। ਆਹ ਦੇਖੋ ਜੀ। ਇਹ ਪੰਜਾਬ ਵੀਰੇ ਥੋੜੀਆਂ ਨਾਸਾਂ ਇਹਦੀਆਂ ਨੱਥ ਨੂੰ ਤਪਾਉਣ ਕਰਕੇ ਪਾਟ ਗਈ ਸਗੋਂ
ਉਹ ਨੱਥ ਪਾਈ ਹੋਣਾ ਆਂਦੇ ਬਾਈ ਖਿੱਚ ਮਾਰ ਲਈ, ਕੱਲੀ ਨੱਥ ਹੀ ਪਹਿਲੋਂ ਜੀ।
ਕੱਲੀ। ਠੀਕ ਆ ਜੀ, ਠੀਕ ਆ ਜੀ। ਸੋ ਲੇਵਾ ਦੋਸਤੋ ਨਾਰਮਲ ਜਿਹਾ ਲਾਉਣਾ ਸ਼ੁਰੂ ਕੀਤਾ, ਠੀਕ ਆ ਜੀ। ਥੋੜਾ ਜਿਹਾ ਤੁਹਾਨੂੰ ਦਿਖਾਈ ਦੇ ਰਿਹਾ ਕਿ ਪੰਜੀਆਂ ਕੁ ਦਿਨਾਂ ਦਾ, ਜੇ ਤੀਹਾਂ ਕੁ ਦਿਨਾਂ ਦਾ ਸਮਾਂ ਬਾਕੀ ਹੈ, ਤੇ ਥੋੜਾ ਬਹੁਤਾ ਕੋਈ ਅੱਧਾ ਕਿਲੋ ਕਿਲੋ ਖੰਡ ਜਿਹੜਾ ਤੁਹਾਨੂੰ ਥੋੜਾ ਨਜ਼ਰ ਆਊਗਾ ਵਿੱਚ। ਧਾਰਾਂ ਪਾਉਣੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ। ਸੋ ਤਿੱਪਣ ਤੋਂ ਪਾਉਣ ਅਜੇ ਬਿਲਕੁਲ ਜਿਹੜਾ ਸ਼ਹਿਦ ਆਉਂਦਾ।
ਬਹੁਤ ਖੱਟਾ ਸ਼ਹਿਦ ਆਉਂਦਿਆ, ਖੱਟਾ ਸ਼ਹਿਦ ਆਉਂਦਿਆ, ਬਹੁਤ ਤਿੱਪਣ ਚੰਗੀ।
ਹਾਂਜੀ, ਆ ਖੱਟਾ ਸ਼ਹਿਦ ਹੀ ਆ ਰਿਹਾ, ਠੀਕ ਹੈ।
ਹਾਂਜੀ,
ਸੋ ਬਹੁਤ ਸੋਹਣੀ ਖੂਬਸੂਰਤ ਮੂੰਹ ਮੱਥੇ ਦੀ ਚੰਗੀ ਸ਼ਕੀਨੀ ਦੇ ਵਿੱਚੋਂ ਵੀ ਪੂਰੀ ਹੈ, ਠੀਕ ਹੈ ਜੀ।
ਵਚਨ ਲੋਡ ਚੰਗਾ ਜੀ।
ਵਜਨ ਲੋਡ ਵਾਲੀ ਹੈ ਪੂਰੀ, ਠੀਕ ਹੈ ਜੀ। ਕੋਈ ਲਿੱਸੀ ਫਿੱਕੀ ਨਹੀਂ ਗੀ, ਫੁੱਲ ਹੈਵੀ ਬਾਡੀ weight ਦੀ ਆ, ਵਜਨ ਲੋਡ ਪੂਰਾ, ਠੀਕ ਆ। ਇਧਰੋਂ ਤੁਸੀਂ ਆ ਵੇਖ ਲਓ ਥਣ, ਆਹ ਦੇਖੋ ਜੀ, ਠੀਕ ਆ ਜੀ। ਲੈ ਪੰਜਾਬ ਵੀਰੇ ਤੋਰ ਖਾਂ ਫਿਰਗਾ।
ਠੀਕ ਆ। ਲੈ ਵੀ ਪੰਜਾਬ, ਇਹਦੀ ਵੀਰੇ ਕੀ ਡਿਮਾਂਡ, ਕੀ ਮੰਗ ਕਰਦਾ?
ਸੰਧੂ ਸਾਹਿਬ ਡਿਮਾਂਡ ਤੇ ਇਹੋ ਜਿਹੀਆਂ ਚੀਜ਼ਾਂ ਦੀ ਕਾਹਦੀ ਆ, ਇੱਕ ਦਾ ਮੁੱਲ ਕਰਦੇ ਜੋ।
ਹਾਂ, ਇੱਕ ਦਸ,
ਹਾਂਜੀ ਹਾਂ ਨਾ ਇੱਕ ਤਿੰਨ ਦੀ ਦੇ ਦਾਂਗੇ।
ਇੱਕ ਤਿੰਨ ਦੀ।
ਹਾਂਜੀ, ਇੱਕ ਉਹ ਵੀ ਕੱਚੀ ਕੱਚੀ ਕਰਕੇ, ਜੇ ਇਹੋ ਤਿਆਰ ਹੁੰਦੀ ਤੇ ਇੱਕ ਵੀਹ ਦੀ ਭਾਵੇਂ ਵੇਚ ਲੈਂਦੇ।
ਠੀਕ ਆ ਹਜੇ। ਹਾਂ, ਬਾਕੀ ਚਲੋ ਪੱਚੀ ਕੁ ਦਿਨ ਲੈਂਦੀ, ਮਹੀਨਾ ਸਮਾਂ ਤੇ ਹੋਰ ਕਰਦੇ ਆ ਜੇ ਮੌਕੇ ਤੇ ਤਾਂ ਕਰਦੇ ਆ ਜੀ।
ਚਲੋ ਜ਼ਰੂਰ ਜ਼ਰੂਰ ਜੇ ਆ ਗਿਆ ਅੰਦਰ।
ਲਓ ਵੀ ਦੋਸਤੋ, ਇੱਕ ਲੱਖ ਤਿੰਨ ਹਜ਼ਾਰ ਯੈਸ ਨੋ ਆ, ਉਹ ਵੀ ਕੋਈ ਮਹੀਨਾ ਖੰਡ ਪੱਚੀ ਦਿਨ ਹਜੇ ਬਾਕੀ ਕਰਕੇ ਆ, ਠੀਕ ਆ ਜੀ। ਸੋ ਤਿਆਰੀ ਤੇ ਹੋਵੇ ਪਸ਼ੂ ਤੇ ਥੋੜਾ ਜਿਹਾ ਹੋਰ ਫਰਕ ਨਜ਼ਰ ਆ ਸਕਦਾ, ਕਿਤੇ ਨਾ ਕਿਤੇ ਹੋਰ ਮਹਿੰਗਾ ਸੌਦਾ ਹੋ ਸਕਦਾ। ਇਸ ਕਰਕੇ ਪੰਜੀਆਂ ਕੁ ਦਿਨਾਂ ਦੀ ਹਜੇ ਕੱਚੀ ਆ। ਉਹ ਜਿਹੜਾ ਸਾਂਭ ਸੰਭਾਲ ਦਾ ਵੀਰਾਂ ਦਾ ਵੀ ਆਪਾਂ ਛੋਟ ਛੱਪਾ ਕਰਾਂਗੇ ਕਿਸੇ ਵੀਰ ਨੂੰ, ਪੂਰੇ ਲੱਖ ਦੀ ਯੈਸ ਨੋ ਆ, ਠੀਕ ਆ।
ਪੂਰੇ ਲੱਖ ਦੀ ਦੇਣਾ ਸੰਧੂ ਸਾਹਿਬ,
ਇੱਕ ਤਿੰਨ ਵੀ ਨੀਗਾ, ਪੂਰੇ ਲੱਖ ਦੀ ਜਿਹੜੀ ਆ ਤੁਹਾਨੂੰ ਮਿਲ ਜੂਗੀ, ਠੀਕ ਆ।
ਪੂਰੇ ਲੱਖ ਦੀ ਕਰ ਦਿਆਂਗੇ।
ਸੋ ਚੰਗੀ ਮੱਝ ਆ, ਬਾਕੀ ਪਸੰਦ ਆਊਗੀ, ਨਿਸ਼ਾਨੀਆਂ ਦੇ ਵਿੱਚ, ਨਸਲ ਬਜਾਤ ਵਿੱਚ ਆ, ਠੀਕ
ਇਹੋ ਤਿਆਰ ਹੁੰਦੀ ਇੱਕ ਵੀਹ ਦੀ ਆਪਾਂ ਵੇਚ ਲੈਣੀ,
ਹਾਂ ਬਿਲਕੁਲ। ਸੋ ਅੱਗੇ ਕਿਸੇ ਵੀਰ ਨੇ ਦੋਸਤੋ ਇੱਥੇ ਆਪਾਂ ਇਹ ਵੀ ਗੱਲ ਨੋਟ ਕਰਾ ਦਿੰਦੇ ਹਾਂ, ਚਾਹੇ ਕਿਸੇ ਵੀਰ ਦਾ ਆਪੋ ਆਪਣਾ ਕਿੱਲਾ ਕੋਈ ਵੇਚਣ ਵਾਲਾ ਵੀਰ ਵੀ ਲੈ ਕੇ ਜਾਂਦਾ ਤੇ ਰੋਟੀ ਪਾਣੀ ਤੁਹਾਨੂੰ ਦਊਗੀ ਜਦੋਂ ਪੂਰੀ ਤਿਆਰੀ ਤੇ ਹੋਈ, ਠੀਕ ਆ ਜੀ।
ਰੋਟੀ ਦਿੰਦੀ ਆ।
ਹਜੇ ਪੱਚੀ ਕੁ ਦਿਨ ਸਾਂਭਣ ਦੀ ਲੋੜ ਆ। ਇੱਧਰ ਪੰਜਾਬ ਆ ਜਾਈਏ ਤੇ ਆਪਣੇ ਕੋਲ ਇੱਕ ਜਿਹੜੀ ਆ ਝੋਟੀ ਜਾਂ ਕਹਿ ਲਈਏ ਮੱਝ ਸੂਈ ਆ, ਬਿਲਕੁਲ ਇਹ ਵੀ ਤਾਜ਼ੀ ਸੂਈ ਆ।
ਸੰਧੂ ਸਾਹਿਬ ਇਹ ਦਸਾਂ ਦਿਨਾਂ ਦੀ ਸੂਈ ਆ, ਦੁੱਧ ਕੋਈ ਦਸ ਗਿਆਰਾਂ ਕਿਲੋ ਹੈਗਾ, ਨੌਵਾਂ ਦੀ ਗਰੰਟੀ ਦੇਵਾਂਗੇ, ਪਰ ਉਹਨਾਂ ਦੀ ਸੁਬਾਹ ਚਵਾਈ ਹੋ ਗਈ ਆ।
ਅੱਛਾ ਜੀ, ਅੱਛਾ ਜੀ। ਮਾਰਨਿੰਗ ਤੁਸੀਂ ਦੱਸ ਰਹੇ ਸੀ ਵੀ ਕੋਈ ਗਾਹਕ ਆ ਗਏ ਆਪਣੇ ਕੋਲ, ਠੀਕ ਹੈ ਜੀ।
ਹਾਂਜੀ, ਗਾਹਕ ਆਉਂਦਾ ਸੀ, ਉਹਨਾਂ ਚਵਾਈ ਕੀਤੀ ਸੀ। ਹਾਂਜੀ,
ਤਾਂ ਦੋਸਤੋ ਵੈਸੇ ਇਹਦੀ ਚਵਾਈ ਹੋ ਚੁੱਕੀ ਹੈ, ਠੀਕ ਆ ਜੀ। ਕੋਈ ਸੌਦਾ ਚੱਲ ਰਿਹਾ ਸੀਗਾ, ਉਹਨਾਂ ਨੇ ਚਵਾਈ ਕਰਤੀ ਸੀਗੀ ਤੇ ਉਹ ਵੀਰ ਨੇ ਵਿੱਚ ਆਪਾਂ ਨੂੰ ਦੱਸ ਦਿੱਤਾ ਸੀ ਵੀ ਚਵਾਈ ਰੋਕ ਲਈਏ, ਤੇ ਗਾਹਕ ਇਹਨੇ ਤੇ ਆਏ ਸੀ, ਠੀਕ ਆ ਜੀ। ਉਹਨਾਂ ਵੀ ਦੂਰ ਕਿਤੇ ਜਾਣਾ ਸੀਗਾ ਤੇ ਚਵਾਈ ਕਰਕੇ ਗਏ ਚਲੇ ਆ, ਠੀਕ ਆ। ਤੇ ਇਹ ਸੂਆ ਵੀਰ ਕਿੰਨਾ ਸੂਆ ਕਿੰਨਾ ਹੋ ਗਈ ਹੈ?
ਸੁਬਾਹ ਵੀਰ ਜੀ ਉਹਨਾਂ ਦੂਜਾ ਹੀ ਆਖਿਆ, ਤੀਜਾ ਗਿਣ ਲੈ ਕੋਈ ਭਾਵੇਂ।
ਠੀਕ ਆ ਜੀ, ਦੂਜਾ ਜਾਂ ਤੀਜਾ ਮੰਨ ਲਏ।
ਹਾਂਜੀ,
ਤੇ ਦਿਨ ਇਹਨੂੰ ਅੱਜ ਵੈਸੇ ਕਿੰਨੇ ਹੋ ਗਏ ਆ?
ਦਸ ਕੁ ਦਿਨ ਸੰਧੂ ਸਾਹਿਬ ਕੱਟੀ ਪਿੱਛੇ, ਕੱਟੀ ਪਿੱਛੇ
ਦਸਾਂ ਕੁ ਦਿਨਾਂ ਦੀ ਹੈ। ਲਓ ਦੋਸਤੋ ਮਗਰ ਕੱਟੀ ਆ, ਫੀਮੇਲ ਕਾਫ ਆ, ਬੱਚਾ ਤੁਸੀਂ ਆ ਵੇਖ ਲਓ, ਠੀਕ ਆ ਜੀ। ਕੱਟੀ ਆ ਮਗਰ ਇਹਦੇ, ਤੇ ਇੱਕ ਥਣੋਂ ਤੇਲਾ, ਠੀਕ ਹੈ ਜੀ। ਮਗਰ ਮਗਰਲੇ ਥਣ ਦੀ ਤੇਲਾ, ਬਹਿਣੀ ਵਾਲੇ ਉਲਟ ਬਹਿਣੀ ਵਾਲੀ, ਉਲਟ ਬਹਿਣੀ ਤੇ ਮਗਰਲੇ ਥਣ ਦੀ ਜਿਹੜੀ ਦੋਸਤੋ ਤੇਲਾ, ਠੀਕ ਆ।
ਪਿਛਲੇ ਥਾਂ ਦੀ ਸੰਧੂ ਸਾਹਿਬ ਤਿਲ ਪਿਛਲੇ ਦੀ ਉਲਟ ਬਹਿਣੀ ਪਰ ਤਿਲ ਹੈਗੀ ਨਾ ਬਾਈ ਬੂਈ ਨਹੀਂ ਰੱਖਦੀ, ਚੱਡਾ ਸਾਹਿਬ।
ਹਾਂ ਹਾਂ ਠੀਕ ਆ ਜੀ, ਹੈ ਤੇਲਾ। ਬਾਕੀ ਵਜਨ ਵਜੂਦ ਕਰਮਾਂ ਵਾਲੀ ਨੂੰ ਤੁਸੀਂ ਵੇਖੋ ਕਿਹੜਾ ਲੱਗਾ, ਠੀਕ ਆ ਜੀ। ਫੁੱਲ ਹੈਵੀ ਬਾਡੀ weight ਦੀ ਆ, ਸੂਆ ਬਿਲਕੁਲ ਤਾਜ਼ਾ, ਮਗਰ ਇਹਦੇ ਕੱਟੀ, ਫੀਮੇਲ ਕਾਫ, ਦਸਾਂ ਦਿਨਾਂ ਦੀ ਸੂਈ ਆ। ਤੇ ਦੁੱਧ ਵੈਸੇ ਹੁਣ ਤਿੰਨਾਂ ਕੁ ਥਣਾਂ ਚੋਂ ਕਿੰਨਾ ਕੁ ਚਵਾ ਰਹੀ ਹੈ?
ਦੁੱਧ ਸਾਹਿਬ ਸੰਧੂ ਸਾਹਿਬ ਭਾਵੇਂ ਗਿਆਰਾਂ ਆਦੀ ਹੈ, ਦਸ ਆਦੀ ਹੈ, ਨੌਵਾਂ ਦੀ ਗਰੰਟੀ ਫੁੱਲ ਦੇ ਦਾਂਗੇ, ਉਹ ਦਸ ਕਿਲੋ ਹੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਤੇ ਨੌਵਾਂ ਨੌ ਕਿਲੋ ਦੀ ਦੋਸਤੋ ਵੀਰਾਂ ਦਾ ਵੀ ਤਸੱਲੀ ਪੂਰੀ ਆ। ਦੁੱਧ ਹੋਵੇ ਨਾ ਹੋਵੇ ਤੇ ਦਸ ਕਿਲੋ ਹੀ ਹੋਵੇ। ਵੈਸੇ ਇੱਕ ਥਣ ਦੀ ਬਾਜਾ ਦੋਸਤੋ, ਠੀਕ ਆ ਜੀ। ਉਹ ਫਿਲਹਾਲ ਜਿਹੜੇ ਵੀਰ ਵੀ ਆਏ ਆ ਉਹ ਤਸੱਲੀ ਆਪਣੀ ਕਰਕੇ ਲੈ ਕੇ ਗਏ ਆ, ਚੋਚ ਆ ਕੇ ਗਏ ਆ। ਤੇ ਪੰਜਾਬ ਮੰਨ ਲਓ ਵੀ ਕੋਈ ਵੀਰ ਆਪਣੇ ਨਾਲ ਸੌਦਾ ਕਰਦਾ ਤੇ ਉਹਨਾਂ ਨਾਲ ਕੋਈ ਸੌਦੇ ਦੀ ਗੱਲ ਚੱਲ ਰਹੀ ਹੈ ਜਾਂ ਕੀ ਗੱਲਬਾਤ?
ਨਹੀਂ ਨਹੀਂ ਸੌਦਾ ਨਾ ਭਾਜੀ ਉਹਨਾਂ ਦੱਸਿਆ ਫੇਰ ਆਪਾਂ ਮੁੱਲ ਦੇ ਦਾਂਗੇ, ਜੇ ਕੋਈ ਹੋਰ ਡਿਮਾਂਡ ਉਹਨਾਂ ਤੋਂ ਲੈ ਲਾਂਗੇ, ਦਵਾ ਦਾਂਗੇ।
ਹਾਂ ਠੀਕ ਆ, ਮਤਲਬ ਇੱਕ ਹਿਸਾਬ ਦਾ ਉਹਨਾਂ ਨਾਲ ਆਪਣਾ ਸਾਈ ਬਿਆਨਾ ਹੋ ਗਿਆ।
ਹਾਂ ਹੋ ਗਿਆ ਹੋ ਗਿਆ ਜੀ, ਉਹਨਾਂ ਨੇ ਸੇਲ ਕਰ ਲਈ ਖੜੀ ਆ।
ਤੇ ਮਤਲਬ ਇਹ ਵੀ ਜੇ ਕਿਸੇ ਵੀਰ ਨੇ ਅੱਛਾ ਉਹਨਾਂ ਵੀ ਸੇਲ ਵੇਚਣ ਵਾਸਤੇ ਖਰੀਦੀ ਆ, ਫਿਰ ਤਾਂ ਕੋਈ ਗੱਲ ਨਹੀਂ, ਫਿਰ ਤਾਂ ਕੋਈ ਸੱਜਣ ਜੇ ਚਾਹਵਾਨ ਆਪਣਾ ਆਉਂਦਾ ਆਨਲਾਈਨ ਵੀ ਕੋਈ ਮੰਨ ਲਓ ਸੌਦਾ ਕਰਦਾ ਤੇ ਦਵਾ ਦਾਂਗੇ।
ਹਾਂਜੀ ਹਾਂਜੀ, ਤੇ ਦੇ ਦਾਂਗੇ ਉਹਨਾਂ ਨੂੰ, ਦਵਾ ਦਾਂਗੇ, ਦੇ ਦਾਂਗੇ ਦੇ ਦਾਂਗੇ।
ਲਓ ਵੀ ਠੀਕ ਆ ਜੀ, ਇਹਦੀ ਚਵਾਈ ਜਿਹੜੀ ਦੋਸਤੋ ਇਸ ਪਰਪਸ ਲਈ ਹੋ ਗਈ ਆ ਵੀ ਉਹਨਾਂ ਖਰੀਦ ਲਈ ਆ ਤੇ ਫਿਲਹਾਲ ਉਹ ਵੀ ਅੱਗੇ ਕਾਰੀ ਬਿਹਾਰੀ ਵੀਰ ਆ, ਵਪਾਰੀ ਵੀਰ ਆ।
ਅੱਠ ਵਜੇ ਚਵਾਈ ਕੀਤੀ, ਤੁਹਾਨੂੰ ਫੋਨ ਲਾ ਕੇ।
ਅੱਗੋਂ ਮੇਰਾ ਵੀਰ ਕੋਈ ਵੀ ਖਰੀਦਣੀ ਚਾਹੁੰਦਾ ਤੇ ਤੁਸੀਂ ਨੰਬਰ ਪੰਜਾਬ ਦੇ ਤੇ ਸੰਪਰਕ ਕਰ ਲਿਓ ਤੇ ਤੁਹਾਨੂੰ ਅਗਲਾ ਨੰਬਰ ਪ੍ਰੋਵਾਈਡ ਇਹ ਵੀਰ ਕਰਵਾ ਦੂਗਾ, ਠੀਕ ਆ। ਤੇ ਉਹਨਾਂ ਤੋਂ ਤੁਸੀਂ ਅੱਗੇ ਲੈ ਸਕਦੇ ਜੇ, ਕੋਈ ਜਲ ਪਾਣੀ ਜੋ ਵੀ ਹੈਗਾ ਉਹਨਾਂ ਦਾ ਦੇ ਕੇ ਤੁਸੀਂ ਅੱਗੋਂ ਪਸ਼ੂ ਖਰੀਦ ਸਕਦੇ ਜੇ। ਤੇ ਤਿੱਲੜ ਇਹ ਝੋਟੀ ਆ ਤੇ ਨੌ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਦੁੱਧ ਦਸ ਕਿਲੋ ਸਾਨੂੰ ਨੌ ਦੀ ਗਾਰੰਟੀ ਦੇਵਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਸੋ ਕਿਸੇ ਵੀਰ ਨੂੰ ਸੌਦਾ ਜੱਚ ਜਾਂਦਾ ਦੋਸਤੋ ਰੇਟ ਭਾਅ ਪੜਤੇ ਦੇ ਅਕੋਰਡਿੰਗ ਤੇ ਤੁਸੀਂ ਗੱਲਬਾਤ ਕਰ ਲਿਓ।
ਚਾਹੀ ਕੱਦ ਕਾਠ ਵੇਖੋ, ਲੋਡ ਵੇਖੋ।
ਬਾਕੀ ਕੱਦ ਬੋਤ ਵਾਲੀ ਆ, ਠੀਕ ਹੈ ਜੀ। ਸੋ ਬਾਜੇ ਲੱਗਣ ਲੱਗਿਆ, ਕੋਈ ਦਾਗ ਲੱਗਣ ਲੱਗਿਆ ਪਸ਼ੂ ਨੂੰ ਕੋਈ ਪਤਾ ਨਹੀਂ ਲੱਗਦਾ ਹੈਗਾ, ਉਹ ਤਾਂ ਚਲੋ ਨੈਚੁਰਲੀ ਪ੍ਰੋਸੈਸ ਆ, ਕਦੀ ਕੋਈ ਘਾਟਾ ਵਾਧਾ ਪੈ ਜਾਣਾ, ਕਿਸੇ ਥਣ ਦੇ ਵਿੱਚ ਕੋਈ ਖਰਾਬੀ ਆ ਜਾਣੀ, ਦਿੱਕਤ ਆ ਜਾਣੀ, ਠੀਕ ਆ। ਸੋ ਚੌੜਾ ਪਿੱਠ ਪੂੜਾ, ਸੋਹਣੀ ਹਾਈਟ ਲੈਂਥ ਦੇ ਵਿੱਚ ਆ, ਥਣ ਥੁਣ ਬਹੁਤ ਸੋਹਣਾ, ਠੀਕ ਆ ਜੀ। ਥਣ ਵੈਸੇ ਚੰਗੀ ਸੋਹਣੀ ਵਿਰਲ ਤੇ ਸੀਗੀ, ਬਟ ਇੱਕੋ ਇੱਕ ਬੱਜ ਜਿਹੜੀ ਆ ਮਗਰਲੇ ਥਣ ਦੀ ਤਿਲ ਆ, ਉਲਟ ਬਹਿਣੀ ਵਾਲੀ ਸਾਈਡ ਦੀ, ਠੀਕ ਆ। ਤੇ ਵੈਸੇ ਫਿਰ ਵੀ ਜਿਹੜਾ ਨੌ ਕਿਲੋ ਦੁੱਧ ਕਰਮ ਵਾਲੀ ਚਵਾਰੀ ਆ। ਤੇ ਅੱਜ ਦੇ ਦੋਸਤੋ ਹੁਣ ਮੌਕੇ ਤੇ ਜੋ ਮੁੱਲ ਪੜਤਾ ਉਹ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਪੁੱਛ ਕੇ ਜਿਹੜਾ ਪੇਸ਼ ਕਰ ਦੇਣਾ। ਆ ਲਓ ਜੀ, ਇਹਦਾ ਪੰਜਾਬ ਕੀ ਮੁੱਲ ਕਰਦਾ ਵੀਰੇ, ਡਿਮਾਂਡ ਫਿਰ ਕੀ ਰਹੂਗੀ?
ਵੀਰ ਜੀ ਡਿਮਾਂਡ ਅੱਜ ਤੇ ਪਝੱਤਰ ਹਜ਼ਾਰ ਆ, ਬਹੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਆਹ ਬਹੱਤਰ ਚੋਂ, ਠੀਕ ਹੈ ਜੀ,
ਹਾਂਜੀ, ਕੋਈ ਵੀਰ ਭਰਾ ਦੂਰ ਨੇੜੇ ਆ ਪੂਰੇ ਸੱਤਰ ਦੀ ਲੈ ਦਾਂਗੇ ਉਹਨਾਂ ਨੂੰ।
ਠੀਕ ਹੈ, ਪੂਰੇ ਸੱਤਰ ਦੀ ਹੈ, ਠੀਕ ਹੈ ਜੀ,
ਹਾਂਜੀ ਲੈ ਦਾਂਗੇ। ਜੇ ਵੱਜਣਾ ਸੰਧੂ ਸਾਹਿਬ ਉਹ ਇੱਕ ਵੀਹ ਤੀਹ ਦੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਹੈ ਜੀ। ਅੱਜ ਦੋਸਤੋ ਸੱਤਰ ਹਜ਼ਾਰ ਦੀ ਤੇ ਸੱਤਰ ਚੋਂ ਥੋੜਾ ਪਤਾ ਕੋਈ ਮੌਕੇ ਤੇ ਮਾਨ ਤਾਨ ਛੋਟ ਛੱਪਾ ਜਾਊਗਾ।
ਜ਼ਰੂਰ ਕਰਾ ਦਾਂਗੇ।
ਸੋ ਵਜਨ ਵਜੂਦ ਪੂਰਾ ਮੈਂ ਦਾ, ਠੀਕ ਹੈ ਜੀ। ਤੇ ਆਪਾਂ ਚਲੋ ਗੱਲ ਕਹਿੰਦੇ ਚੰਗੀ ਨਹੀਂ ਲੱਗੀ ਦਾ, ਵਪਾਰ ਲਾਈਨ ਦੇ ਵਿੱਚ ਜਾਂ ਕਈ ਕੋਈ ਵੀਰ ਘਰੇਲੂ ਹੀ ਖਰੀਦੇ ਤੇ ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਤਾਜ਼ੀ ਸੂਈ ਹੈ ਤੇ ਕਰਮ ਵਾਲੀ ਨੇ ਬਿਲਕੁਲ ਸਾਲ ਭਰ ਸੂਆ ਪਿਆਉਣਾ ਤੇ ਤਿੰਨਾਂ ਥਣਾਂ ਦੇ ਵਿੱਚੋਂ ਜ਼ਿਆਦਾ ਨਹੀਂ ਮੈਂ ਕਹਿੰਦੇ ਪੰਜਾਬ ਤੇ ਜ਼ਿਆਦਾ ਨਹੀਂ ਕਹਿੰਦੇ ਵੀ ਨੌ ਨੌ ਅੱਠ ਨੌ ਦਸ ਲੀਟਰ ਦਾ ਦਿੱਤੀ ਜਾਊ।
ਨੌ ਦਸ ਸੰਧੂ ਸਾਹਿਬ ਇਹਨੂੰ ਕਹਿੰਦਾ ਦਸ ਤੇ ਹੋਣਾ ਹੈਗਾ ਥੱਲੇ, ਉਹਨਾਂ ਹੀ ਚੌਂ ਥਾਂ ਨਾਲ ਹੀ ਨੇ ਦੇਣਾ।
ਹਾਂ ਠੀਕ ਆ,
ਅੱਜ ਥਾਂ ਦੀ ਬਾਜ ਕਰਕੇ ਹੀ ਆ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਫੁੱਲ ਵਜਨ ਵਾਲੀ ਆ ਦੋਸਤੋ, ਵਜਨ ਲੋਡ ਦੇ ਵਿੱਚ ਆ ਪੂਰੀ, ਤੇ ਨਾਲੇ ਨਵਾਂ ਪਸ਼ੂ ਆ, ਕੋਈ ਬਾਹਲੀ ਸੁਵਿਆਂ ਦੇ ਵਿੱਚ ਨਹੀਂ ਗੀ। ਉਸ ਅਕੋਰਡਿੰਗ ਤੁਸੀਂ ਜਿਹੜਾ ਬਿਲਕੁਲ ਸੌਦਾ ਕਰ ਲਿਓ, ਸੱਤਰ ਹਜ਼ਾਰ ਹੀ ਲੈ ਦੇ ਆ।
ਹਾਂਜੀ ਹਾਂਜੀ
ਸੋ ਚੰਗੀ ਆ ਓਵਰਆਲ, ਬਾਕੀ ਸਾਰੀ ਚੰਗੀ ਆ। ਬਾਕੀ ਤਿੰਨਾਂ ਥਾਨਾਂ ਦਾ ਬਰਾਬਰ, ਕੋਈ ਭੂਰ ਛੱਟਾ ਕਿਸੇ ਰਕਮ ਦਾ।
ਬਹੁਤ ਜ਼ਿਆਦਾ ਜੀ, ਕੋਈ ਭੂਰ ਛਿੱਟਾ ਨਹੀਂ, ਕੋਈ ਵਾਧ ਘਾਟ ਨਹੀਂ।
ਠੀਕ ਹੈ ਜੀ, ਅੱਗੇ ਆ ਜਾਈਏ।
ਸੋ ਅਗਲਾ ਥਣ ਪਿਛਲੇ ਨਾਲ ਪੂਰਾ ਬਰੋਬਰ ਆਉਂਦਾ ਜੋ ਉਹ ਪਰਲਾ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਅਗਲੇ ਥਾਨਾਂ ਦਾ ਦੁੱਧ ਵਾਹਵਾ ਠੀਕ ਆ।
ਪੂਰਾ ਪੂਰਾ ਜੀ,
ਆ ਲਓ
ਜਿੰਨੀ ਕੋ ਪਿਛਲੇ ਦੀ ਬਾਝ ਉਹਨਾਂ ਥਣ ਉਹ ਚ ਦੁੱਧ ਪੂਰਾ ਅਗਲੇ ਚ ਉਹ ਵੇਲ ਲੰਮ।
ਅਗਲੇ ਚ, ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਪੰਜਾਬ ਆ ਜਾਈਏ ਤਾਂ ਆਪਣੇ ਕੋਲ ਦੋ ਮਾਲੀ, ਇੱਕ ਕੱਟਾ ਤੇ ਖੀਰਾ।
ਹਾਂਜੀ ਹਾਂਜੀ
ਖੀਰੇ ਦੀ ਉਮਰ ਦੱਸ ਦਈਏ ਵੀ ਜਿਹੜਾ ਖੀਰਾ ਕੱਟਾ ਇਹਦੀ ਉਮਰ ਏਜ ਕਿੰਨੀ ਹੁਣ?
ਇਹਦੀ ਰੇਂਜ ਸੰਧੂ ਸਾਹਿਬ ਚੌਦਾਂ ਮਹੀਨੇ ਹੈਗੀ ਆ।
ਚੌਦਾਂ ਕੁ ਮੰਥ ਦਾ ਕੱਟਾ, ਠੀਕ ਹੈ ਜੀ।
ਹਾਂਜੀ
ਲਓ ਵੀ ਚੌਦਾਂ ਕੁ ਮਹੀਨੇ ਦਾ ਕੱਟਾ ਦੋਸਤੋ, ਟੈਸਟੀਕਲਾਂ ਦਾ ਸਾਫ ਸੁਥਰਾ, ਠੀਕ ਆ। ਸੋ ਆਹ ਫੇਸ ਕੁਆਲਿਟੀ ਆ, ਮੱਥੇ ਫੁੱਲ ਹੈਗਾ, ਠੀਕ ਆ। ਤੇ ਸਿੰਗੀ ਪੂਰੀ ਗੁਲਾਈ ਦੇ ਵਿੱਚ ਕਰਦਾ ਜਾਂਦਾ। ਖੀਰਾ ਕੱਟਾ ਇਹ ਵਿਕਾਊ ਆ, ਚੌਦਾਂ ਮਹੀਨਿਆਂ ਦੀ ਉਮਰ, ਠੀਕ ਆ।
ਤੇ ਕੀ ਪੰਜਾਬ ਜਿੱਥੋਂ ਆਇਆ ਕੋਈ ਮਾਂ ਮੂੰਹ ਦਾ ਕੋਈ ਦੁੱਧ ਨਾਰਮਲ ਕੋਈ ਕਿੰਨਾ ਕੁ ਸੀਗਾ?
ਚੌਦਾਂ ਕਿਲੋ ਸੀ, ਚੌਦਾਂ।
ਠੀਕ ਹੈ ਜੀ।
ਹਾਂਜੀ।
ਤੇ ਇਸੇ ਤਰ੍ਹਾਂ ਹੀ ਮੱਥੇ 'ਚ ਫੁੱਲ ਹੀ ਸੀਗਾ ਮਾਂ ਦੇ ਵੀ ਜਾਂ ਮੋਹਰਾ ਮੋਹਰਾ ਦੇ ਹੈ?
ਨਹੀਂ ਹੈਗਾ ਫੁੱਲ ਉਹਦੇ ਵੀ ਹੈਗਾ, ਹੈਗਾ ਫੁੱਲ ਉਹਨਾਂ ਦੇ ਵੀ।
ਠੀਕ ਹੈ ਜੀ।
ਹਾਂਜੀ
ਲਓ ਜੀ, ਠੀਕ ਆ। ਸੋ ਅੱਗੇ ਦੋਸਤੋ ਬਹੁਤੇ ਵੀਰ ਡਿਮਾਂਡ ਕਰਦੇ ਰਹਿੰਦੇ ਆ, ਕਈ ਵਾਰ ਰੇਹੜੀ ਰੂੜੀ ਤੇ ਕਿਸੇ ਵੀਰ ਨੇ ਲਾਉਣਾ ਹੁੰਦਾ ਮਾਲੀ, ਚਾਹੇ ਮਾਲ ਦੇ ਪਸ਼ੂਆਂ ਡੰਗਰਾਂ ਦੇ ਵਿੱਚ ਰੱਖਣਾ ਤੇ ਜਾਂ ਰੇਹੜੀ ਰੂੜੀ ਤੇ ਲਾਉਣਾ, ਠੀਕ ਆ। ਤੇ ਬਿਲਕੁਲ ਛੋਟੇ ਫੇਸ ਦਾ ਮਾਲੀ ਆ, ਮੂੰਹ ਵੇਖੋ ਤੁਸੀਂ ਬਿਲਕੁਲ ਛੋਟਾ ਜਿਹਾ, ਠੀਕ ਆ ਜੀ, ਛੋਟੇ ਫੇਸ ਕੁਆਲਿਟੀ ਵਿੱਚ। ਤੇ ਕਿਸੇ ਵੀਰ ਨੇ ਗਾਂ ਰੇਹੜੀ ਤੇ ਲਾਉਣਾ ਤੇ ਹੋਰ ਤਕਰੀਬਨ ਕੋਈ ਦੋਵਾਂ ਤਿੰਨਾਂ ਮਹੀਨਿਆਂ ਨੂੰ ਤੁਸੀਂ ਟਰਾਈ ਕਰ ਸਕਦੇ ਜੇ, ਰੇਹੜੀ ਵੀ ਲੱਗ ਸਕਦਾ ਕੱਟਾ। ਤੇ ਖੀਰਾ ਚੌਦਾਂ ਮਹੀਨਿਆਂ ਦੀ ਏਜ ਵਿੱਚ ਇਹ ਜਿਹੜਾ ਦੋਸਤੋ ਸੇਲ ਦੇ ਲਈ ਅਵੇਲੇਬਲ ਆ। ਠੀਕ ਆ। ਬਸ ਟੈਸਟੀ ਟੁਸਟੀ ਗੱਲਾਂ ਦਾ ਬੜਾ ਸਾਫ਼ ਹੈ ਨਾ।
ਹਾਂਜੀ, ਬਹੁਤ ਜ਼ਿਆਦਾ ਜੀ।
ਹਾਂ, ਹਾਂ ਹਾਂ, ਕੱਦ ਵੀ ਬਹੁਤ ਸੋਹਣਾ, ਮੂੰਹ ਮੱਥਾ ਬੜਾ ਚੰਗਾ ਵੈਸੇ, ਠੀਕ ਆ।
ਕੱਦ ਵੇਖੋ ਚੌਦਾਂ ਮਹੀਨੇ ਕਿੱਥੇ ਕੀਤਾ, ਮੱਝ ਦਾ ਕੱਦ ਬਹੁਤ ਇਮਾਨਦਾਰੀ ਦਾ, ਸਿੰਗੀ ਵੀ ਚੰਗੀ
ਜਿਵੇਂ ਇੱਕ ਨਸਲ ਜਾਤ ਵਾਲੇ ਦਾ ਮਾਲੀ ਦਾ ਕੱਟ ਬਿਲਕੁਲ ਨਾ ਛੋਟਾ ਫੇਸ ਆ, ਠੀਕ ਆ।
ਹੜ
ਤੇ ਇਹ ਕਿੰਨੇ ਦਾ ਦੇ ਦਈਏ ਜੇ ਬਈ ਪੰਜਾਬ ਲੈਣ ਦੇਣ ਦਾ?
ਲੈਣ ਦੇਣ ਵੀ ਸੰਧੂ ਸਾਹਿਬ ਦੇ ਦਈਏ ਤੇਈ ਹਜ਼ਾਰ ਦਾ।
ਤੇਈ ਹਜ਼ਾਰ ਦਾ।
ਹਾਂਜੀ, ਪੂਰੇ ਵੀਹ ਦਾ ਦੇ ਦਾਂਗੇ।
ਜਾਇਜ਼ ਜਾਇਜ਼ ਹੀ ਗੱਲ ਕਰ ਦਈਏ, ਵੀਹ ਦਾ।
ਹਾਂਜੀ, ਵਿੱਚੋਂ ਮਾਨਤਾਨ ਜ਼ਰੂਰ ਕਰਾਂਗੇ ਆ ਗਿਆ।
ਲਓ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਵੀਹ ਹਜ਼ਾਰ ਦਾ ਦੋਸਤੋ ਇਹ ਕੱਟਾ ਤੁਹਾਨੂੰ ਮਿਲ ਜੂਗਾ, ਠੀਕ ਆ ਜੀ। ਤੇ ਕੱਟਾ ਵੈਸੇ ਸੂਹ ਸਾਂ ਜਿਹੜੀ ਦੋਸਤੋ ਲਈਦਾ ਚੈੱਕ ਕਰਦਾ, ਤੁਸੀਂ ਤਕਰੀਬਨ ਕੋਈ ਮਾਲ ਡੰਗਰ ਦੇ ਵਿੱਚ ਖੁੱਲ੍ਹਾ ਛੱਡ ਦਿਓਗੇ ਤੇ ਆਸੇ ਵੀ ਲਾਉਣ ਲੱਗ ਜੂਗਾ, ਠੀਕ ਹੈ ਜੀ। ਮੱਝਾਂ ਮੁੱਝਾਂ ਵੀ ਕ੍ਰੋਸ ਕਰਨ ਲੱਗ ਜੂਗਾ ਕੋਈ ਪੰਜਾਂ ਚੌਂ ਮਹੀਨਿਆਂ ਤੱਕ, ਅਜੇ ਚੌਦਾਂ ਮਹੀਨਿਆਂ ਵੀਹਾਂ ਮਹੀਨਿਆਂ ਦਾ ਪੂਰੀ ਤਿਆਰੀ ਤੇ ਹੋ ਜਾਊਗਾ, ਠੀਕ ਹੈ ਜੀ। ਮੱਝਾਂ ਮੁੱਝਾਂ ਜੰਪ ਲਾਉਣ ਲੱਗ।
ਸੰਧੂ ਸਾਹਿਬ ਪੂਰੀ ਪੂਰੀ ਤਿਆਰੀ ਜੋ।
ਸੋ ਕੱਟਾ ਬਹੁਤ ਸੋਹਣਾ, ਟੈਸਟੀਕਲ ਦਾ ਸਾਫ ਸੁਥਰਾ, ਠੀਕ ਹੈ ਜੀ। ਤੇ ਇਹ ਜਿਹੜੀਆਂ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ ਮੁੱਖ, ਬਿਲਕੁਲ ਸਾਫ ਸੁਥਰੇ ਦੋ ਭਾਗਾਂ ਵਾਲਾ ਜਿਹੜਾ ਦੋਸਤੋ ਦੋ ਆਂਡੇ ਸ਼ੇਪ ਦੇ ਵਿੱਚ ਟੈਸਟੀਕਲ ਆ। ਸੋ ਪਸੰਦ ਆਊਗਾ, ਵੀਹ ਹਜ਼ਾਰ ਦਾ ਮਾਲੀ ਮਿਲ ਜੂਗਾ ਤੁਹਾਨੂੰ ਇਹ ਕੱਟਾ। ਇੱਕ ਵੱਡਾ ਕੱਟਾ ਦੋਸਤੋ ਤੁਹਾਨੂੰ ਦਿਖਾਉਣਾ, ਦੋਂਦਾ ਕੱਟਾ ਹੈ, ਠੀਕ ਹੈ ਜੀ। ਮੂੰਹੋਂ ਦੰਦਾਂ ਦੀ ਗੱਲ ਕਰ ਲਈਏ ਤੇ ਦੋਂਦਾ ਕੱਟਾ, ਕੱਦ ਬਹੁਤ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਕੋਈ ਢਾਈ ਕੁ ਸਾਲ ਦੇ ਇਹ ਰੈਡੀ ਲੱਗਾ, ਮੱਝਾਂ ਵੀ ਕਰਦਾ ਜੀ, ਠੀਕ ਹੈ ਜੀ।
ਇਹ ਰੇੜੀ ਲੱਗਾ ਸੰਧੂ ਸਾਹਿਬ, ਮੱਝਾਂ ਵੀ ਕਰਦਾ
ਸੋ ਮੱਝਾਂ ਵੀ ਦੋਸਤੋ ਕਰਦਾ ਹੈ, ਠੀਕ ਹੈ ਜੀ। ਤੇ ਕ੍ਰੋਸਿੰਗ ਵੀ ਕਰਦਾ ਤੇ ਰੈਡੀ ਵੀ ਲੱਗਾ। ਸੋ ਦੋਵੋਂ ਦੋਵੇਂ ਫੈਸਿਲਿਟੀ ਜਿਹੜੀ ਮੌਜੂਦ ਇਹਦੇ ਵਿੱਚ। ਬਾਕੀ ਕੱਦ ਬਹੁਤ ਤੁਸੀਂ ਵੇਖੋ ਮਾਲੀ ਦਾ, ਠੀਕ ਆ। ਤੇ ਪਿਓਰ ਦੋਂਦਾ ਮੈਨੂੰ ਤਾਂ ਵੀ ਆਪਾਂ ਹੁਣੇ ਗਾਲਾ ਕਰਦਾ ਸੀ, ਆਪਾਂ ਮਾਲੀ ਵੇਖਿਆ ਜੇ ਦੰਦ ਚੱਕੇ ਨਹੀਂ ਗਏ ਦੋਂਦ ਦੇ।
ਪਿਓਰ ਪਿਓਰ ਜੀ ਪਿਓਰ।
ਸੋ ਦੋਂਦ ਦੇ ਦੰਦ ਦੋਸਤੋ ਸਿੱਟੇ ਆ ਤੇ ਮਾੜੇ ਮਾੜੇ ਚੱਕਣੇ ਸ਼ੁਰੂ ਕੀਤੇ ਆ, ਠੀਕ ਆ ਜੀ।
ਆਵੇ
ਹਾਂ ਵੇਖੋ,
ਸੰਧੂ ਸਾਹਿਬ ਆਪਣੇ ਘਰ ਦਾ ਹੈ ਮਾਲੀ ਆਪਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਮਦਰ ਮਿਲਕ ਰਿਕਾਰਡ ਇਹਦਾ ਕਿੰਨਾ ਕੁ ਹੈਗਾ ਜੀ? ਕਿੰਨਾ ਕੁ ਨਾਰਮਲ ਵੈਸੇ?
ਸੋਲਾਂ ਕਿਲੋ ਕੱਢਦੀ ਰਹੀ ਆਪਣੇ ਕੋਲ।
ਸੋਲਾਂ ਕੁ ਕਿਲੋ।
ਹਾਂਜੀ,
ਠੀਕ ਆ ਜੀ। ਸਿੰਗੀ ਸੁੰਗੀ ਬੜੀ ਪਿਆਰੀ ਹੈ ਨਾ।
ਇਦਾਂ ਹੀ ਮੱਝ ਦੀ ਸਿੰਗੀ।
ਆ ਸਿੰਗੀ ਤਾਂ ਉੱਥੋਂ ਬਿਲਕੁਲ ਗੁਲਾਈ ਦੇ ਵਿੱਚ ਕਰ ਲਈ ਆ। ਲਓ ਜੀ, ਪੂਰੀ ਗੁਲਾਈ ਦੇ ਵਿੱਚ ਦੋਸਤੋ ਛੋਟਾ ਸਿੰਗ ਆ, ਰਿੰਗ ਸਿੰਗ, ਠੀਕ ਹੈ ਜੀ। ਤੇ ਮਾਲੀ ਤੋਰ ਕੇ ਦਿਖਾਉਣੇ ਆਪਾਂ ਤੁਹਾਨੂੰ, ਪੂਰੀ ਵੇਲ ਕੱਦ ਕਾਠ, ਪੂਰੀ ਹਾਈਟ ਲੈਂਥ ਵਾਲਾ। ਹਜੇ ਮਾਲੀ ਦੋਸਤੋ ਬੱਚਿਆਂ ਦੇ ਵਿੱਚ ਹੀ ਆ, ਕੋਈ ਢਾਈ ਸਾਲ ਦੀ ਉਮਰ ਹੀ ਆ। ਦੋਂਦ ਦੇ ਹਜੇ ਦੰਦ ਬਰਾਬਰ ਨਹੀਂ ਕੀਤੇ ਕਿ ਇਹਦੇ ਜਵਾਨ ਹੁੰਦੇ ਤੱਕ ਇੱਕ ਆਪਾਂ ਜੱਜਮੈਂਟ ਕਰੋ ਕਰੀਏ ਤੇ ਜੱਜਮੈਂਟ ਕਰ ਸਕਦੇ ਤੁਸੀਂ ਵੀ ਪੰਜਾਂ ਸਾਲਾਂ ਤੱਕ ਜਿਹੜਾ ਮਾਲੀ ਆ ਬੜਾ ਵੱਡਾ ਕੱਦ ਬੁੱਤ ਬਣਾ ਕੇ ਤਿਆਰ ਕਰੂਗਾ। ਹੁਣ ਹੀ ਮਾਲੀ ਬਹੁਤ ਸੋਹਣੀ ਹਾਈਟ ਕੱਦ ਵਿੱਚ
ਸੰਧੂ ਸਾਹਿਬ, ਇਹਦੀ ਮਾਂ ਦਾ ਕੱਦ ਬੜਾ, ਲੋੜ ਮਾਰਿਆਂ ਵੇਚਣੀਆਂ ਪੈਂਦੀਆਂ ਤੁਹਾਨੂੰ ਪਤਾ ਵਪਾਰ 'ਚ।
ਵਪਾਰ 'ਚ। ਬਿਲਕੁਲ ਬਿਲਕੁਲ ਬਿਲਕੁਲ। ਸੋ ਲੰਬੀ ਲੱਤ ਦਾ ਜਿਹੜਾ ਦੋਸਤੋ ਮਾਲੀ ਆ, ਤੇ ਅੱਜ ਹੀ ਤਕਰੀਬਨ ਢਾਈਆਂ ਸਾਲਾਂ ਦਾ ਮਾਲੀ। ਇੱਕ ਵਾਰੀ ਤੁਸੀਂ ਤੁਹਾਨੂੰ ਥੋੜਾ ਦੂਰੀ ਤੋਂ ਆਪਾਂ ਦਿਖਾ ਦਿੰਦੇ ਆ ਵੀ ਦੂਰੋਂ ਨੇੜੋਂ ਕਿਸੇ ਵੀਰ ਨੇ ਇੱਥੇ ਆਉਣਾ। ਕੱਦ ਉਮਰ ਦੇ ਹਿਸਾਬ ਨਾਲ ਦੋਸਤੋ ਬਹੁਤ ਜ਼ਿਆਦਾ ਸੋਹਣਾ ਹੈ। ਮਾਲੀ ਕੋਈ ਚੰਗੀ ਸੇਵਾ ਕਰੂਗਾ, ਭਰ ਲੂਗਾ ਸਰੀਰਕ ਪੱਖੋਂ, ਵਜਨ ਦੇ ਵਿੱਚ ਹੋ ਗਿਆ ਤੇ ਦੂਣਾ ਜਾਪਣਾ ਇਹਨੇ, ਠੀਕ ਹੈ ਜੀ। ਤੇ ਅੱਜ ਇਹ ਮਾਲੀ ਬਿਲਕੁਲ ਤੁਹਾਡੇ ਸਾਹਮਣੇ ਇਹ ਪੇਸ਼ ਕਰ ਦਿੱਤਾ। ਇਹ ਵੀ ਸੇਲ ਦੇ ਲਈ ਮੌਜੂਦ ਆ, ਸੋਹਣੀ ਹਾਈਟ ਲੈਂਥ ਦੇ ਵਿੱਚ। ਸੋ ਪਸੰਦ ਆਊਗਾ ਵੀਰਾਂ ਨੂੰ। ਬਾਕੀ ਟੈਸਟੀਕਲਾਂ ਦਾ ਵੀ ਤੁਹਾਨੂੰ ਦਿਖਾ ਦਿੰਦੇ ਆ, ਟੈਸਟੀਕਲਾਂ ਦਾ ਵੀ ਪੱਧਰ ਆ ਬਿਲਕੁਲ, ਠੀਕ ਆ ਜੀ, ਬਿਲਕੁਲ ਸਟੇਟ ਟੈਸਟੀਕਲ ਆ। ਹਾਂ ਪੰਜਾਬ ਤੋਰ ਲਓ ਵੀਰੇ, ਠੀਕ ਆ। ਅੱਛਾ ਪੰਜਾਬ ਇਹ ਵੀ ਸੇਲ ਕਰਦੇ ਪਏ ਆ ਵੀਰ, ਤੇ ਕੀ ਮੁੱਲ ਆ, ਕੀ ਡਿਮਾਂਡ ਕਰਦੇ ਆ ਜੀ ਫਿਰ?
ਹਾਂਜੀ ਹਾਂਜੀ, ਸੇਲ ਕਰਨ। ਮੁੱਲ ਇਹਦਾ ਅੱਸੀ ਕਰਦੇ ਸ਼ਾਹ ਜੀ, ਪਝੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ ਜੀ, ਪਝੱਤਰ ਚੋਂ, ਠੀਕ ਹੈ ਜੀ।
ਹਾਂਜੀ,
ਲਓ ਵੀ ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ। ਤੇ ਚੰਗਾ ਮਾਲੀ ਹੈ, ਠੀਕ ਹੈ ਜੀ। ਮੱਥੇ ਦੇ ਵਿੱਚ ਦੋ ਚਾਰ ਜਿਹੜੇ ਵਾਲ ਵਾਈਟ ਚਿੱਟੇ ਹੈਗੇ ਆ, ਪਰ ਮਾਲੀ ਨਸਲ ਬਰੀਡ ਵਾਲਾ ਹੀ ਹੈ ਪੂਰਾ। ਟੋਟਲ ਓਵਰਆਲ ਬਾਡੀ ਬਣਤਰ ਤਾਂ ਪੂਰਾ ਖੁੱਲਾ ਡੁੱਲਾ। ਅੱਜ ਵੇਖੀਏ ਉਮਰ ਦੇ ਹਿਸਾਬ ਨਾਲ ਕੱਦ ਕਾਠ ਬਹੁਤ ਸੋਹਣਾ ਕੀਤਾ ਮਾਲੀ ਨੇ, ਠੀਕ ਹੈ ਜੀ। ਸੋ ਚਾਹਵਾਨ ਤੁਸੀਂ ਹੱਥ ਪਾ ਲਿਓ ਮੇਰਾ ਵੀਰ, ਰੇਟ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ। ਤੇ ਇਹ ਅੱਜ ਨਾਗ ਨੇ ਟੋਟਲ ਪੰਜ ਪੰਜਾਬ ਵੀਰ ਦੇ ਕੋਲ, ਠੀਕ ਹੈ ਜੀ। ਪਿੰਡ ਸੈਦੋਂ ਤੁਸੀਂ ਵਿਜ਼ਿਟ ਕਰਨੀ ਆ, ਪੱਟੀ ਮੋੜ ਜਾਂ ਪੱਟੀ ਤੋਂ ਵੀ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ, ਤੇ ਸੰਗਵਾ ਅੱਡਾ ਲੱਗਦਾ, ਠੀਕ ਆ ਜੀ। ਹਰੀਕੇ ਪੱਤਣ ਤੋਂ ਮਾਲਵੇ ਵਾਲੀ ਸਾਈਡ ਤੋਂ ਕੋਈ ਵੀਰ ਆਉਂਦਾ ਤੇ ਹਰੀਕੇ ਪੱਤਣ ਤੋਂ ਕੋਈ ਦਸ ਕੁ ਕਿਲੋਮੀਟਰ ਦੂਰੀ ਆ। ਖਾਲੜਾ ਭਿੱਖੀਵਿੰਡ ਰੋਡ ਆ ਦੋਸਤੋ, ਤੇ ਸੰਗਵਾ ਅੱਡੇ ਤੋਂ ਤੁਸੀਂ ਜਿਹੜੀ ਆ ਪਿੰਡ ਸੈਦੋਂ ਨੂੰ ਵਿਜ਼ਿਟ ਕਰ ਸਕਦੇ ਜੇ। ਵਿੱਚੋਂ ਦੀ ਇੱਕ ਸੜਕ ਨਿਕਲਦੀ ਆ ਬਾਈ, ਫਿਰਨੀ ਫਿਰਨੀ ਵੀ ਆ ਸਕਦੇ ਜੇ ਪਿੰਡ ਸੰਗਵਾ ਦੀ, ਵਿੱਚੋਂ ਦੀ ਵੀ ਸੜਕ ਨਿਕਲਦੀ ਹੈ ਜਿਹੜੀ ਪਿੰਡ ਸੈਦੋਂ ਆਉਂਦੀ ਆ। ਤੇ ਪੰਜਾਬ ਇੱਕ ਨੰਬਰ ਬੋਲਦੀ ਹੈ ਵੀਰ ਆਪਣੇ,
ਅੱਸੀ ਪੰਜ ਛਿਆਲੀ ਇਕਾਹਠ ਸੱਤ ਸੌ ਤਿੰਨ।
ਠੀਕ ਹੈ।
ਹਾਂਜੀ, ਬਾਹਰ ਚੜ੍ਹਦੀ ਆ ਵੀਰ ਜੀ, ਓਕੇ।
ਹੋਰ ਕੋਈ ਗੱਲਬਾਤ ਵੀਰੇ? ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਆਓ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਮਾਲ ਅੱਜ ਦੋਸਤੋ ਤੁਹਾਨੂੰ ਆਪਾਂ ਦਿਖਾਤਿਆ ਇਸ ਘਰੋਂ, ਠੀਕ ਹੈ ਜੀ। ਸੋ ਵੀਡੀਓ ਪਹਿਲੀ ਆ, ਪਰ ਵਪਾਰ ਦਾ ਕੰਮ ਪੁਰਾਣਾ ਵੀਰ ਦਾ, ਠੀਕ ਹੈ ਜੀ। ਸੋ ਆਉਂਦੇ ਰਹਿੰਦੇ ਆ ਪਸ਼ੂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।